ਸੂਬੇ ਦੇ ਵਿੱਚ ਇੱਕ ਪਾਸੇ ਜਿੱਥੇ ਗਰਮੀ ਦਾ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਜਿੱਥੇ ਕਿ ਕਿਹਾ ਜਾ ਰਿਹਾ ਹੈ ਕਿ ਲੋਕ ਆਪਣੇ ਘਰਾਂ ਤੋਂ ਬਾਹਰ ਨਾ ਨਿਕਲਣ, ਪਰ ਦੂਜੇ ਪਾਸੇ ਆਸਥਾ ਦੇ ਅੱਗੇ ਜਿਹੜੀ ਗਰਮੀ ਹੈ ਉਹ ਫਿੱਕੀ ਪੈਂਦੀ ਨਜ਼ਰ ਆ ਰਹੀ ਹੈ। ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਵਿਰਾਸਤੀ ਮਾਰਗ, ਜਿਸ ਨੂੰ ਕਿ ਹੈਰੀਟੇਜ ਸਟਰੀਟ ਵੀ ਕਹਿੰਦੇ ਆ, ਉੱਥੇ ਮੌਜੂਦ ਹਾਂ। ਤਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਸੰਗਤ ਦੀ ਆਮਦ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ। ਤਸਵੀਰਾਂ ਤੁਸੀਂ ਅੰਮ੍ਰਿਤਸਰ ਤੋਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਇਸ ਵੇਲੇ ਹੈਰੀਟੇਜ ਸਟਰੀਟ ਤੇ ਨਜ਼ਰ ਆ ਰਹੇ ਹੋਣਗੇ। ਔਰ ਇਸ ਵੇਲੇ ਅਗਰ ਸਮੇਂ ਦੀ ਗੱਲ ਕਰੀਏ ਤਾਂ ਇੱਕ ਵਜੇ ਦੇ ਕਰੀਬ ਦਾ ਸਮਾਂ ਹੋ ਚੁੱਕਾ ਹੈ, ਲੇਕਿਨ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਸੰਗਤ ਤੁਹਾਨੂੰ ਦੂਰ ਦੂਰ ਤੱਕ ਨਜ਼ਰ ਆਏਗੀ ਔਰ ਲੋਕ ਜਿਹੜੇ ਨੇ ਦਰਸ਼ਨ ਦਿਦਾਰੇ ਕਰਨ ਵਾਸਤੇ ਇੱਥੇ ਪਹੁੰਚ ਰਹੇ ਨੇ ਔਰ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਨੇ ਇੱਥੇ ਆ ਰਹੀਆਂ ਨੇ। ਤਾਂ ਤੁਸੀਂ ਦੇਖੋ ਕਿ ਇੱਕ ਪਾਸੇ ਲੋਕ ਘਰਾਂ ਚੋਂ ਨਿਕਲ ਨਹੀਂ ਰਹੇ ਤੇ ਪਰ ਦੂਸਰੇ ਪਾਸੇ ਗਰਮੀ ਦੇ ਵਿੱਚ ਜਿਹੜੇ ਲੋਕ ਜਿਹੜੇ ਨੇ ਉਹ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਆ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਹੈ, ਸ੍ਰੀ ਅੰਮ੍ਰਿਤਸਰ ਸਾਹਿਬ ਜੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇੱਕ ਵੱਡਾ ਆਸਥਾ ਦਾ ਕੇਂਦਰ ਹੈ, ਉੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੂਰ ਦਰਾਜੇ ਤੱਕ ਜਿੱਥੇ ਵੀ ਕੈਮਰੇ ਦੀ ਨਜ਼ਰ ਜਾਏਗੀ ਉੱਥੇ ਤੁਹਾਨੂੰ ਲੋਕ ਨਜ਼ਰ ਆਣਗੇ ਜਿਹੜੇ ਕਿ ਗੁਰੂ ਘਰ ਦੇ ਵਿੱਚ ਦਰਸ਼ਨ ਦਿਦਾਰੇ ਕਰਨ ਵਾਸਤੇ ਆ ਰਹੇ ਨੇ। ਤੇ ਤਸਵੀਰਾਂ ਤੁਹਾਨੂੰ ਅਸੀਂ ਹੈਰੀਟੇਜ ਸਟਰੀਟ ਤੋਂ ਸਾਂਝੀਆਂ ਕਰ ਰਹੇ ਹਾਂ। ਚਾਹੇ ਗਰਮੀ ਬਹੁਤ ਜ਼ਿਆਦਾ ਹੈ ਕਿ ਇਸ ਵੇਲੇ ਤਾਪਮਾਨ ਜਿਹੜਾ ਹੈ ਛਿਆਲੀ ਡਿਗਰੀ ਦੇ ਆਸ-ਪਾਸ ਹੈ, ਲੇਕਿਨ ਲੋਕ ਜਿਹੜੇ ਨੇ ਉਹ ਮੱਥਾ ਟੇਕਣ ਵਾਸਤੇ ਆ ਰਹੇ ਨੇ। ਔਰ ਕਿਸ ਤਰੀਕੇ ਨਾਲ ਲੋਕ ਆਪਣੇ ਮੂੰਹ ਢੱਕੇ ਨੇ, ਸਿਰ ਢੱਕੇ ਨੇ ਤਾਂ ਕਿ ਉਹਨਾਂ ਨੂੰ ਗਰਮੀ ਨਾ ਲੱਗੇ, ਲੇਕਿਨ ਫਿਰ ਵੀ ਲੋਕ ਜਿਹੜੇ ਦਰਸ਼ਨ ਦਿਦਾਰੇ ਕਰਨ ਵਾਸਤੇ ਆ ਰਹੇ ਨੇ। ਕੁਝ ਸੰਗਤਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੀਆਂ ਅੱਜ ਇੱਥੇ ਪਹੁੰਚ ਰਹੀਆਂ ਨੇ। ਸਰ, ਕੀ ਕਹਿਣਾ ਚਾਹੋਗੇ? ਗਰਮੀ ਬਹੁਤ ਹੈ ਔਰ ਤਦ ਵੀ ਆ ਰਹੇ ਹੋ, ਕਿੱਦਾਂ ਲੱਗ ਰਿਹਾ ਜੀ ਇੱਥੇ?
ਠੀਕ ਹੈ ਸਰ, ਦਰਬਾਰ ਤੇ ਆਣਾ ਹੈ ਤੇ ਭਾਵੇਂ ਗਰਮੀ ਸਰਦੀ ਆਣਾ ਹੀ ਹੈ ਜੀ।
ਹੂੰ ਹੂੰ
ਤੇ ਕੋਈ ਗੱਲ ਨਹੀਂ, ਬਾਰਿਸ਼ ਆਏਗੀ ਦੋ ਦਿਨ ਤੱਕ, ਬਾਰਿਸ਼ ਦਿਖਾ ਰਿਹਾ ਨੈਟ।
ਹਾਂਜੀ, ਕਿੱਥੋਂ ਆਏ ਤੁਸੀਂ?
ਫਿਰੋਜ਼ਪੁਰ ਤੋਂ ਆਏ ਸੀ।
ਤੇ ਸਪੈਸ਼ਲੀ ਮੱਥਾ ਟੇਕਣ ਆਏ ਜੀ?
ਹਾਂਜੀ ਸਰ, ਸਪੈਸ਼ਲ ਮੱਥਾ ਟੇਕਣ।
ਗਰਮੀ ਤੇ ਨਹੀਂ ਲੱਗ ਰਹੀ ਇੱਥੇ ਆ ਕੇ?
ਨਹੀਂ ਸਰ, ਨਹੀਂ ਲੱਗ ਰਹੀ।
ਗੁਰੂ ਘਰ ਆ ਕੇ ਗਰਮੀ ਨਹੀਂ ਲੱਗਦੀ?
ਹਾਂਜੀ, ਨਹੀਂ ਲੱਗਦੀ।
ਤਾਂ ਬਿਲਕੁਲ ਤੁਸੀਂ ਦੇਖੋਗੇ ਗੁਰੂ ਘਰ ਆ ਕੇ ਗਰਮੀ ਨਹੀਂ ਲੱਗਦੀ। ਤਾਂ ਉਹ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਇਸ ਵੇਲੇ ਆਪਣਾ ਮੂੰਹ ਢੱਕ ਕੇ ਜਾ ਰਹੇ ਨੇ। ਹਾਂਜੀ ਮੈਡਮ, ਕੀ ਕਹਿਣਾ ਚਾਹ क्या कहना चाहेंगे, कहाँ से आए हैं और?
हम लोग उड़ीसा से आए हैं।
अच्छा, तो गर्मी बहुत है लेकिन
हाँ, बहुत गर्मी है, मगर हम दर्शन करने के आए हैं, क्या करूँ। अच्छे हाँ, और दर्शन ही तो होता है ना, क्या बोलूँ।
दर्शन करने हैं जी, तो उसके आगे गर्मी फीकी है,
गर्मी फीकी है, दर्शन क्यों, दर्शन करेंगे तो गर्मी फीकी है।
गर्मी फीकी है, हाँ,
हाँ, और क्या कहूँ, इतना लू चल रहा है जी।
पर मन में है दर्शन करने हैं।
हाँ, मगर।
ਤਾਂ ਬਿਲਕੁਲ ਤਾਂ ਬਿਲਕੁਲ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਮਨ 'ਚ ਹੈ ਕਿ ਦਰਸ਼ਨ ਕਰਨੇ ਆ ਤੇ ਲੋਕ ਇਸ ਵੇਲੇ ਛਤਰੀ ਲੈ ਕੇ ਨੇ। ਮੈਡਮ, ਕੀ ਕਹਿਣਾ ਚਾहेंगे
क्या कहेंगे, बहुत तो धूप है और क्या कहेंगे।
ਜੀ? ਤਾਂ ਤੁਸੀਂ ਵੇਖੋ ਕਿ ਇੱਕ ਪਾਸੇ ਗਰਮੀ ਹੈ ਤਾਂ ਦੂਜੇ ਪਾਸੇ ਇਸ ਤਰ੍ਹਾਂ ਦੇ ਲੋਕ ਵੀ ਨੇ ਜਿਹੜੇ ਕਹਿ ਰਹੇ ਨੇ ਕਿ ਦਰਸ਼ਨਾਂ ਦੇ ਅੱਗੇ ਜਿਹੜੀ ਇਹ ਗਰਮੀ ਫਿੱਕੀ ਹੈ। ਤਾਂ ਤੁਹਾਨੂੰ ਅਸੀਂ ਹੈਰੀਟੇਜ ਸਟਰੀਟ ਤੋਂ ਦਿਖਾ ਰਹੇ ਹਾਂ ਨਜ਼ਾਰਾ। ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਲੋਕ ਆ ਰਹੇ ਨੇ। ਕੁਝ ਹੋਰ ਲੋਕਾਂ ਨਾਲ ਗੱਲਬਾਤ ਕਰਾਂਗੇ।
हाँ जी सर, कहाँ से आए हैं?
दिल्ली से।
तो क्या कहना चाहेंगे, गर्मी बहुत है लेकिन मन में एक है कि आ, दर्शन करने जाने।
हाँ जी, बिल्कुल करने जाने हैं। बाबा जी के ऊपर बड़ी में हमारी आस्था है, जरूर जाएंगे, चाहे गर्मी हो चाहे तूफान हो, कुछ भी हो।
हम्म हाँ जी,
यहाँ हर कामना पूरी हो जाती है, यहाँ हर कामना पूरी हो जाती है, जो मांगो वही मिलता है।
हम्म
यहाँ ये बाबा साहब का दरबार है, दिल्ली से आए हैं हम स्पेशल।
हम तो दिल्ली से स्पेशली आए माता।
हम्म
इतनी गर्मी है, धूप है, फिर भी हम दर्शन करने के लिए आए हैं।
गर्मी कुछ भी नहीं है बाबा जी के आगे।
कुछ नहीं है, <laughs> जब दर्शन करने हैं तो करने हैं।
नहीं नहीं, कुछ नहीं, कुछ नहीं, कुछ नहीं।
ਜੀ ਬਿਲਕੁਲ, ਗਰਮੀ ਕੁਛ ਨਹੀਂ ਹੈ।
और गर्मी क्या करेगी, कुछ भी नहीं करेगी।
ਤਾਂ ਬਿਲਕੁਲ ਤੁਸੀਂ ਦੇਖੋ ਕਿ ਲੋਕਾਂ ਦੀ ਆਸਥਾ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕਾਂ ਨੇ ਕਿਹਾ ਕਿ ਚਾਹੇ ਗਰਮੀ ਬਹੁਤ ਜ਼ਿਆਦਾ ਹੈ ਲੇਕਿਨ ਉਹਨਾਂ ਦੀ ਆਸਥਾ ਸਭ ਤੋਂ ਉੱਤਰ ਹੈ। ਕੁਝ ਲੋਕਾਂ ਨਾਲ ਹੋਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਹੈਰੀਟੇਜ ਸਟਰੀਟ ਵਿਰਾਸਤੀ ਮਾਰਗ ਤੇ ਮੌਜੂਦ ਹਾਂ। ਮੈਡਮ, ਕੀ ਕਹਿਣਾ ਚਾਹੋਗੇ, ਗਰਮੀ ਬਹੁਤ ਹੈ ਪਰ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਵੇਂ ਮੂੰਹ ਢੱਕ ਕੇ ਲੋਕ ਆ ਰਹੇ। ਮੈਡਮ, ਕੀ ਕਹਿਣਾ ਚਾਹੋਗੇ, ਗਰਮੀ ਬਹੁਤ ਹੈ ਪਰ ਦਰਸ਼ਨ ਕਰਨ ਜਾ ਰਹੇ ਹੋ?
ਗਰਮੀ ਫਿਰ ਕੀ ਬਹੁਤ ਆ, ਜਾਣਾ ਤਾਂ ਹੈਗਾ ਹੀ ਆ ਦਰਸ਼ਨ ਕਰਨ।
ਹੈਂ, ਜਾਣਾ ਹੈਗਾ ਹੀ ਹੈ।
ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਲੋਕ ਇੱਥੇ ਨਜ਼ਰ ਆ ਰਹੇ ਨੇ। ਤਾਂ ਤੁਸੀਂ ਹੈਰੀਟੇਜ ਸਟਰੀਟ ਦਾ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਸਥਾਪਿਤ ਹੈ, ਉੱਥੇ ਕਿਸ ਤਰੀਕੇ ਦੇ ਨਾਲ ਲੋਕ ਨੇ ਔਰ ਦੂਰ ਦੂਰ ਤੱਕਨ ਤੁਹਾਨੂੰ ਜਿਹੜੇ ਨੇ ਉਹ ਇਸ ਵੇਲੇ ਲੋਕ ਨਜ਼ਰ ਆਉਣਗੇ ਜਿਹੜੇ ਕਿ ਇਸ ਵੇਲੇ ਮੱਥਾ ਟੇਕਣ ਵਾਸਤੇ ਆ ਰਹੇ ਨੇ। ਔਰ ਤਪਦੀ ਗਰਮੀ ਹੈ, ਤੁਹਾਨੂੰ ਦੱਸਣਾ ਚਾਹਾਂਗੇ ਇੱਕ ਵਜੇ ਦੇ ਕਰੀਬ ਹੋ ਚੁੱਕਾ ਹੈ, ਲੇਕਿਨ ਫਿਰ ਵੀ ਲੋਕਾਂ ਦੇ ਵਿੱਚ ਆਸਥਾ ਬਹੁਤ ਜ਼ਿਆਦਾ। ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਲੋਕ ਮੱਥਾ ਟੇਕਣ ਵਾਸਤੇ ਲਗਾਤਾਰ ਗੁਰੂ ਘਰ ਦੇ ਵਿੱਚ ਪਹੁੰਚਦੇ ਨਜ਼ਰ ਆ ਰਹੇ ਨੇ। ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ, ਗਰਮੀ ਬਹੁਤ ਹੈ ਪਰ ਕੀ ਕਹੋਗੇ ਇਸ ਗਰਮੀ ਬਾਰੇ? ਮੈਡਮ, ਕੀ ਕਹੋਗੇ, ਗਰਮੀ ਬਹੁਤ ਹੈ ਜੀ ਇਹਦੇ ਬਾਰੇ? ਤਾਂ ਬਿਲਕੁਲ ਤੁਸੀਂ ਦੇਖੋ ਕਿ ਕੁਝ ਲੋਕ ਗੱਲ ਕਰਨ ਨੂੰ ਤਿਆਰ ਨਹੀਂ ਹੈ। ਤਾਂ ਇਸ ਵੇਲੇ ਹੈਰੀਟੇਜ ਸਟਰੀਟ ਦੀ ਰੌਣਕਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਲੋਕ ਛਤਰੀ ਲੈ ਕੇ ਬਕਾਇਦਾ ਤੌਰ ਤੇ ਇੱਥੇ ਆਉਂਦੇ ਨੇ, ਚਾਹੇ ਗਰਮੀ ਬਹੁਤ ਹੈ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਬਹੁਤ ਗਰਮੀ ਹੈ ਜੀ। ਸੇਵਾ ਕਰਨ ਆਏ ਤੇ ਗੁਰੂ ਘਰ ਗੁਰੂ ਰਾਮਦਾਸ ਦੇ ਘਰੇ, ਲੇਕਿਨ ਜਿਹੜਾ ਟੈਂਪਰੇਚਰ ਆ ਦਿਨ ਬ ਦਿਨ ਵੱਧਦਾ ਜਾ ਰਿਹਾ।
ਹੂੰ ਅੱਛਾ ਜੀ,
ਬਹੁਤ ਜ਼ਿਆਦਾ। ਅਪੀਲ ਆ ਸਾਰੀ ਸੰਗਤ ਨੂੰ ਵੀ ਦਰਖਤ ਵੱਧ ਤੋਂ ਵੱਧ ਲਗਾਓ ਤੇ ਗੁਰੂ ਰਾਮਦਾਸ ਨੂੰ ਕਹੋ ਕਿ ਮਹਾਰਾਜ ਕਿਰਪਾ ਹੀ ਰੱਖ, ਠੰਡ ਬਰਸਾ।
ਹੂੰ ਬਿਲਕੁਲ ਬਿਲਕੁਲ। ਭਾਜੀ, ਕੀ ਕਹਿਣਾ ਚਾਹੋਗੇ, ਆਸਥਾ ਕੇ ਗਰਮੀ ਫਿੱਕੀ ਹੈ ਵੈਸੇ?
ਵੀ ਗਰਮੀ ਫਿੱਕੀ ਵੀ ਹੈ। ਦੂਸਰੀ ਗੱਲ ਇਹ ਵੀ ਗਰਮੀ ਦੇ ਵਿੱਚ ਜ਼ਿਆਦਾ ਜ਼ਿਆਦਾ ਜਿੰਨੇ ਵੀ ਲੋਕ ਚੱਲ ਰਹੇ ਆ, ਪਾਣੀ ਦਾ ਸੇਵਨ ਜ਼ਿਆਦਾ ਕਰਨ ਔਰ ਗਰਮੀ ਦੀ ਆੜ ਤੋਂ ਬਚਣ, ਬਾਹਰ ਕੇ ਉਹਦੇ ਘਰ ਜਾ ਕੇ।
ਬਾਕੀ ਉਹਦੇ ਘਰੇ ਜਿਹੜਾ ਆਉਂਦਾ ਵਾਹਿਗੁਰੂ, ਜਿਹੜਾ ਉਹਦੇ ਘਰੇ ਆਉਂਦਾ ਉਹਨੂੰ ਗਰਮੀ ਨਹੀਂ ਲੱਗਦੀ।
ਹੂੰ
ਜਿਹੜਾ ਉਹ ਉਹਦੇ ਦਰਬਾਰ ਤੇ ਉਹਦੇ ਘਰੇ ਆਣ ਕੇ ਨਤਮਸਤਕ ਹੋਣ ਡਿਆ, ਉਹਨੂੰ ਗਰਮੀ ਨਹੀਂ ਲੱਗੇਗੀ।
ਹੂੰ ਜੀ ਬਿਲਕੁਲ।
ਹਾਂਜੀ।
ਮੈਡਮ, ਕੀ ਕਹਿਣਾ ਚਾਹੋਗੇ ਤੁਸੀਂ, ਗਰਮੀ ਬਹੁਤ ਹੈ?
गर्मी तो बहुत है।
ਕਹਾਂ ਸੇ ਆਏ ਆਪ?
हम गढ़शंकर से।
ਹਾਂਜੀ, ਅੱਛਾ, ਗੜ੍ਹਸ਼ੰਕਰ।
ਗੜਸ਼ੰਕਰ।
ਤੇ ਅੱਜ ਗਰਮੀ ਬਹੁਤ ਹੈ ਪਰ ਦਰਸ਼ਨਾਂ ਕੇ ਗਰਮੀ ਫਿੱਕੀ?
ਨਹੀਂ, ਇਧਰ ਦਰਸ਼ਨ ਵਧੀਆ ਹੋ ਗਏ ਸੀਗੇ।
ਵਧੀਆ ਹੋ ਗਏ, ਹੁਣ ਤਾਂ ਨਹੀਂ ਗਰਮੀ ਲੱਗਦੀ?
ਹਾਂਜੀ। ਨਹੀਂ, ਹੁਣ ਤਾਂ ਨਹੀਂ ਲੱਗਦੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਘਰ ਦੀ ਆਸਥਾ 'ਚ ਅ, ਜਿਹੜੇ ਯਕੀਨ ਰੱਖਣ ਵਾਲੇ ਲੋਕ ਨੇ, ਉਹਨਾਂ ਨੇ ਕਿਹਾ ਕਿ ਇੱਥੇ ਆਸਥਾ ਜਿਹੜੀ ਹੈ ਉਸ ਦੇ ਅੱਗੇ ਗਰਮੀ ਬਿਲਕੁਲ ਫਿੱਕੀ ਹੈ। ਔਰ ਗਰਮੀ ਦੀ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕ ਕਿਸ ਤਰੀਕੇ ਨਾਲ ਆਪਣਾ ਬਚਾਅ ਕਰਦੇ ਨਜ਼ਰ ਆ ਰਹੇ ਨੇ। ਹੈਰੀਟੇਜ ਸਟਰੀਟ ਹੈ ਤੇ ਇਸ ਵੇਲੇ ਅ, ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਤੁਸੀਂ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਆਪਣੀ ਕਿ ਕਿਸ ਤਰੀਕੇ ਦੇ ਨਾਲ ਇੱਥੇ ਲੱਖਾਂ ਦੀ ਤਾਦਾਦ 'ਚ ਸੰਗਤ ਜਿਹੜੀ ਹੈ ਉਹ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀ ਹੈ। ਔਰ ਗਰਮੀ ਬਹੁਤ ਜ਼ਿਆਦਾ ਹੈ, ਲੇਕਿਨ ਫਿਰ ਵੀ ਜਿੱਥੇ ਕਿ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ, ਜਿੱਥੇ ਕਿ ਕਿਹਾ ਗਿਆ ਹੈ ਕਿ ਗਰਮੀ ਦਾ ਰੈੱਡ ਅਲਰਟ ਹੈ, ਉੱਥੇ ਪਾਸੇ ਤਾਪਮਾਨ ਜਿਹੜਾ ਹੈ ਸੰਤਾਲੀ ਅਠਤਾਲੀ ਡਿਗਰੀ ਦੇ ਕੋਲ ਪਹੁੰਚ ਚੁੱਕਾ ਹੈ। ਪਰ ਦੂਸਰੇ ਪਾਸੇ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਕਿ ਇਸ ਗੁਰੂ ਘਰ ਦੇ ਵਿੱਚ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਐਸੀ ਚਾਹੇ ਰੈੱਡ ਅਲਰਟ ਹੈ, ਪਰ ਆਸਥਾ ਦੇ ਅੱਗੇ ਰੈੱਡ ਅਲਰਟ ਵੀ ਫਿੱਕਾ ਪੈਂਦਾ ਨਜ਼ਰ ਆ ਰਿਹਾ ਹੈ। ਲੋਕਾਂ ਨੇ ਇੱਕ ਮੰਗ ਵੀ ਰੱਖੀ ਹੈ ਕਿ ਲੋਕ ਆਪਣੇ ਵੱਧ ਤੋਂ ਵੱਧ ਦਰਖਤ ਲਾਣ, ਲੇਕਿਨ ਗਰਮੀ ਦੇ ਰੈੱਡ ਅਲਰਟ ਦਾ ਰਿਐਲਿਟੀ ਚੈੱਕ ਅੱਜ ਅਸੀਂ ਤੁਹਾਡੇ ਸਾਹਮਣੇ ਰੱਖਿਆ ਹੈ ਕਿ ਅੰਮ੍ਰਿਤਸਰ ਦੇ ਵਿੱਚ ਆਉਣ ਵਾਲੀ ਸੰਗਤਾਂ ਵਾਸਤੇ ਰੈੱਡ ਅਲਰਟ ਮਹਿਜ ਕਿਤਾਬਾਂ ਤੱਕ ਸੀਮਿਤ ਹੈ, ਲੇਕਿਨ ਆਸਥਾ ਸਭ ਤੋਂ ਉੱਤੇ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.